ਆਹ ਬਾਈ ਕਹਿੰਦਾ ਕਿ ਜੇ ਮੁਸਲਮਾਨ ਹੁੰਦੇ ਤਾਂ ਸਾਰੇ ਟੀਵੀ ਚੈਨਲਾਂ ਨੇ ਦਿਖਾਉਣਾ ਸੀ ਅਤੇ ਸਾਰੇ ਪਾਸੇ ਰੌਲਾ ਪੈ ਜਾਣਾ ਸੀ, ਕਿਉਂਕਿ ਸੋਲਾਂ ਹਿੰਦੂ ਅਜਿਹੇ ਬੰਦੇ ਫੜੇ ਗਏ ਨੇ ਜਿਹੜੇ ਗਊਆਂ ਦੀ ਹੀ ਤਸਕਰੀ ਕਰਦੇ ਨੇ। ਕਿਉਂਕਿ ਹਰ ਵੇਲੇ ਹਿੰਦੂ ਕਹਿੰਦੇ ਰਹਿੰਦੇ ਨੇ ਕਿ ਗਊ ਸਾਡੀ ਮਾਤਾ ਏ, ਅਸੀਂ ਇਸ ਦੇ ਰੱਖਿਆ ਕਰਦੇ ਹਾਂ, ਅਸੀਂ ਗਊ ਰਕਸ਼ਕ ਹਾਂ। ਪਰ ਆਹ ਵੀਡੀਓ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਆਓ ਸੁਣਦੇ ਹਾਂ ਕਿ ਆਹ ਬਾਈ ਨੇ ਕਿਹੜੇ ਲੋਕਾਂ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਨੇ, ਕਿਹੜੀ ਅਜਿਹੀ ਨਿਊਜ਼ ਹੈ ਜਿਹੜੀ ਮੀਡੀਆ ਚੈਨਲਾਂ ਵੱਲੋਂ ਨਹੀਂ ਵਿਖਾਈ ਜਾ ਰਹੀ। ਵੀਡੀਓ ਚੰਗੀ ਲੱਗਦੀ ਹੈ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰਨਾ।
हाँ भाई अंधभक्तों, अब कहाँ हो तुम? गो तस्करी के मामले में सोलह बंदे पकड़े गए और सोलह के सोलह बंदे कट्टर हिंदू लिकड़े, एक भी मुस्लिम नहीं निकला। और किसी भी न्यूज चैनल ने दिखाया, अगर एक बंदा भी मुस्लिम लिकड़ जाता तो सारे चैनल पर दिखाते, सारे न्यूज दिखाती। अब इनकी भावना ही नहीं आदत होने की अंधभक्तों की। जो पकड़ो उनको, अब तुम्हारी माँ को काट रहे हैं, तुम्हारी माँ को बेच रहे, पकड़ो उनको, जाओ।